ਸੰਤਾਲੀ ਦੇ ਵਿੱਚ ਜਦੋਂ ਆਪਣੇ ਕਹਿੰਦੇ ਆ ਦੇਸ਼ ਆਜ਼ਾਦ ਹੋ ਗਿਆ, ਪਰ ਸਾਡੇ ਬਜ਼ੁਰਗ ਕਹਿੰਦੇ ਆ ਕੱਟੀ ਵੱਢੀ ਦਾ ਸਾਲ, ਯਾਨੀ ਕਿ ਉਦੋਂ ਪਾਕਿਸਤਾਨ ਦੇ ਵਿੱਚੋਂ ਸਾਡਿਆਂ ਸਿੱਖਾਂ ਦੀਆਂ ਰੇਲਾਂ ਭਰ ਕੇ ਆਈਆਂ। ਇਧਰੋਂ ਭਰਾਵੋ ਮੁਸਲਮਾਨ ਵੀਰਾਂ ਨੂੰ ਜੋ ਦੰਗੇ ਰੂਪ ਕਰਕੇ ਇੱਕ ਭਾਰਤ ਨੂੰ ਦੋ ਨਕਸ਼ਿਆਂ ਵਿੱਚ ਵੰਡਿਆ ਗਿਆ, ਪੰਜ ਦਰਿਆਵਾਂ ਨੂੰ ਆਪਸ ਦੀ ਵੰਡਿਆ ਗਿਆ। ਉਸ ਤੋਂ ਬਾਅਦ ਜਿਹੜਾ ਅਠਤਾਲੀ ਦੇ ਵਿੱਚ ਐਕਟ ਆਇਆ ਵੀ ਮੁਜ਼ਾਰਿਆਂ ਨੂੰ ਜ਼ਮੀਨੀ ਹੱਕ ਦੇਣ ਲਈ ਵੀ ਸਾਰਾ ਉਹਨਾਂ ਦੇ ਨਾਂ ਕੀਤੀਆਂ ਜਾਣ ਵੀ ਜਿਨ੍ਹਾਂ ਨੇ ਆਬਾਦ ਕੀਤੀਆਂ। ਪਰ ਭਰਾਵੋ ਸਾਨੂੰ ਪਤਾ ਲੱਗਿਆ ਵੀ ਉਦੋਂ ਬਹੁਤ ਪਿੰਡ ਮਰੱਬੇਬੰਦੀ ਹੋ ਗਈ, ਉਹਨਾਂ ਦੇ ਨਾਂ ਚੜ੍ਹ ਗਏ, ਕੁਛ ਪਿੰਡ ਰਹਿ ਗਏ, ਕਿਉਂਕਿ ਜ਼ਿਆਦਾ ਵਿਸਤਾਰ 'ਚ ਕੀ ਕਾਰਨ ਰਹੇ ਕੀ ਨਾ ਰਹੇ ਇਹ ਜ਼ਿਆਦਾ ਪਤਾ ਨਹੀਂ, ਕਿਉਂਕਿ ਕੁਛ ਜੋ ਇਹ ਸਰਕਾਰਾਂ ਦੇ ਟੌਟ ਰਹਿ ਚੁੱਕੇ ਸਰਦਾਰ, ਇਹਨਾਂ ਦੀ ਸਰਕਾਰੇ ਦਰਬਾਰੇ ਚੱਲਦੀ ਸੀ ਉਦੋਂ ਉਦੋਂ ਵੀ ਭਰਾਵੋ ਇਹਨਾਂ ਨੂੰ ਸਾਡੇ ਜੋ ਬਜ਼ੁਰਗ ਹੁੰਦੇ ਸੀਗੇ ਉਹਨਾਂ ਨੇ ਬਗਾਵਤ ਕੀਤੀ। ਪਹਿਲੇ ਵੰਡਾਈ ਲੈਂਦੇ ਹੁੰਦੇ, ਕਿਉਂਕਿ ਕਣਕ ਨਹੀਂ ਸੀ ਹੁੰਦੀ ਭਰਾਵੋ, ਨਾ ਚੌਲ ਹੁੰਦੇ ਸੀ ਉਦੋਂ, ਛੋਲੇ ਸਰ੍ਹੋਂ ਇਹ ਮਾਰੂ ਫਸਲਾਂ ਹੁੰਦੀਆਂ ਸੀ। ਤੇ ਪਿੰਡ 'ਚ ਦੇਖੀਏ ਤਾਂ ਸਿਰਫ ਚਾਰ ਖੂਹ ਹੁੰਦੇ ਸੀਗੇ, ਤਿੰਨ ਚਾਰ, ਉਹ ਵੀ ਲੋੜ ਮੁਤਾਬਕ ਜਿੰਨੀ ਕੁ ਚਾਹੀਦੀ ਹੁੰਦੀ ਓਨੀ ਕੁ ਇਹ ਪੈਦਾਵਾਰ ਕਰਦੇ ਕਿਸਾਨ। ਪਰ ਜਦੋਂ ਪੈਦਾਵਾਰ ਕਰਕੇ ਢੇਰ ਲੱਗ ਜਾਂਦਾ, ਇਹੀ ਭਰਾਵੋ ਸਰਦਾਰ ਆ ਕੇ ਥੱਪੇ ਲਾ ਦਿੰਦੇ ਵੀ ਸਾਡੀਆਂ ਜ਼ਮੀਨਾਂ ਨੇ, ਸਾਨੂੰ ਇੰਨਾ ਅਨਾਜ ਚਾਹੀਦਾ। ਇਹ ਤੋਂ ਬਾਅਦ ਬਵੰਜਾ ਦੇ ਵਿੱਚ ਜੋ ਕਾਮਰੇਡਾਂ ਨੇ ਲੜਾਈ ਲੜੀ, ਉਦੋਂ ਬਾਅਦ ਉੱਨੀ ਸੌ ਬਵੰਜਾ 'ਚ ਇਹਨਾਂ ਨੂੰ ਐਕਟ ਬਣਾਉਣਾ ਪੈ ਗਿਆ ਵੀ ਜਿਹੜੇ ਪਿੰਡ ਰਹਿ ਗਏ ਉਹ ਉਹਨਾਂ ਦੀ ਵੀ ਕੀਤੀ ਜਾਵੇ, ਵੀ ਜਿਹੜੇ ਹਲ ਵਾਹਕ ਨੇ ਉਹਨਾਂ ਨੂੰ ਜ਼ਮੀਨ ਦਿੱਤੀ ਜਾਵੇ। ਪਰ ਉੱਨੀ ਸੌ ਬਵੰਜਾ ਦਾ ਐਕਟ ਵੀ ਭਰਾਵੋ ਸਾਡੇ ਤੇ ਲਾਗੂ ਨਹੀਂ ਹੋਇਆ, ਕਿਉਂਕਿ ਉਦੋਂ ਬਾਅਦ ਲਗਾਤਾਰ ਸੰਘਰਸ਼ ਚੱਲਿਆ ਤੇ ਬਹੱਤਰ ਦੇ ਵਿੱਚੋਂ ਇਹ ਫੈਸਲਾ ਆਇਆ ਕੋਰਟ ਦਾ ਵੀ ਕਿਸਾਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ, ਪਰ ਭਰਾਵੋ ਉਦੋਂ ਵੀ ਕੋਈ ਲਾਗੂ ਨਹੀਂ ਹੋਇਆ। ਦੋ ਹਜ਼ਾਰ ਦਸ ਦੇ ਵਿੱਚ ਇਹੀ ਸਰਦਾਰਾਂ ਨੇ ਇਹ ਲਿਖ ਕੇ ਦਿੱਤਾ ਐਫੀਡੇਵਿਟ ਵੀ ਜਿਹੜੀ ਜ਼ਮੀਨ ਆ ਇਹ ਕਿਸਾਨਾਂ ਦੀ ਆ, ਇਹ ਕਿਸਾਨ ਵਾਹੁੰਦੇ ਆ, ਇਹਨਾਂ ਨੂੰ ਸਾਰਾ ਹੱਕ ਦਿੱਤਾ ਜਾਵੇ। ਪਰ ਦੂਜੇ ਪਾਸੇ ਇਹ ਕੇਸ ਪਵਾਤਾ ਵੀ ਤੁਸੀਂ ਹਾਈ ਕੋਰਟ 'ਚ ਆ ਕੇ ਕੇਸ ਲਾ ਦਿਓ, ਅਸੀਂ ਐਫੀਡੇਵਿਟ ਦੇਤਾ ਤੇ ਤੁਹਾਡਾ ਜਿਹੜਾ ਸਾਰਾ ਨਿਬੜ ਜੂਗਾ ਤੇ ਤੁਸੀਂ ਮਾਲਕ ਬਣ ਜਾਓਗੇ। ਕਿਉਂਕਿ ਭਰਾਵੋ ਇਹ ਅੱਜ ਦੀਆਂ ਨਹੀਂ ਚਾਲਾਂ ਚੱਲਦੇ ਆਏ, ਇਹ ਲਗਾਤਾਰ ਜੇ ਆਪਾਂ ਕਹਿ ਦਈਏ ਸਰਦਾਰਾਂ ਨੇ ਥੁੱਕ ਕੇ ਚੱਟਿਆ। ਇੱਕ ਪਾਸੇ ਭਰਾਵੋ ਤਹਿਸੀਲਦਾਰ ਤੋਂ ਤਸਦੀਕ ਕੀਤਾ, ਅਸ਼ਟਾਮ ਲੈਤੇ, ਉਹਨਾਂ 'ਚ ਲਿਖਿਆ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ। ਦੂਜੇ ਪਾਸੇ ਜਾ ਕੇ ਇਹ ਗਵਾਹੀ ਮੁੱਕਰ ਗਏ ਤੇ ਕੋਰਟ 'ਚ ਕੇਸ ਜਿਹੜਾ ਇਹਨਾਂ ਨੇ ਲਾਉਣਾ ਸੀ ਉਹ ਸਾਥੋਂ ਲਵਾ ਕੇ ਤੇ ਉਦੋਂ ਬਾਅਦ ਭਰਾਵੋ ਇਹ ਲਗਾਤਾਰ ਸਿਲਸਿਲਾ ਚੱਲਦਾ ਰਿਹਾ। ਫੇਰ ਸਟੇ ਵੀ ਹੋ ਗਿਆ ਵੀਹ ਸਾਲ ਕੇਸ, ਪਰ ਕਿਉਂਕਿ ਭਰਾਵੋ ਸਰਕਾਰੇ ਦਰਬਾਰੇ ਆਮ ਲੋਕਾਂ ਦੀ ਸੁਣੀ ਨਹੀਂ ਜਾਂਦੀ, ਸੋਡੀ ਤਾਂ ਸੁਣੀ ਜਾਂਦੀ ਆ। ਜਦੋਂ ਆ ਬੈਠਾ ਤੇ ਆ ਕੇ ਬਹਿ ਜਾਂਦੇ ਹੋ, ਝੰਡੇ ਚੱਕ ਲੈਂਦੇ ਹੋ, ਤੇ ਉਦੋਂ ਭਰਾਵੋ ਸਾਰੇ ਇਹ ਗੱਲਬਾਤ ਵੀ ਕਰਦੇ ਆ, ਮੀਟਿੰਗਾਂ ਵੀ ਕਰਦੇ ਆ, ਪਰ ਪਹਿਲਾਂ ਨਹੀਂ ਕੋਈ ਤੁਹਾਨੂੰ ਗੌਲਦਾ। ਇਸੇ ਲਈ ਲਗਾਤਾਰ ਕੇਸ ਚੱਲਿਆ ਤੇ ਇਦੋਂ ਸਾਲ ਕੁ ਪਹਿਲਾਂ, ਦੋ ਕੁ ਸਾਲ ਪਹਿਲਾਂ ਜਦੋਂ ਆਪਣਾ ਦਿੱਲੀ ਦਾ ਸੰਘਰਸ਼ ਚੱਲਦਾ ਸੀ, ਉਦੋਂ ਭਰਾਵੋ ਇਹਨਾਂ ਨੇ ਦੋ ਚਾਰ ਬੰਦਿਆਂ ਨੂੰ ਪਿੰਡ ਚੋਂ ਜਿਹੜੇ ਬਕਿਆਊ ਜੇ ਸੀਗੇ, ਜਿਹੜੇ ਕਹਿੰਦੇ ਸੀ ਵੀ ਅਸੀਂ ਜ਼ਮੀਨਾਂ ਦੇ ਕਬਜ਼ੇ ਲੈ ਲਾਂਗੇ, ਸਾਡੇ ਨਾਂ ਕਰਾ ਦਿਓ, ਉਹ ਤਿੰਨ ਚਾਰ ਬੰਦੇ ਪੱਟੇ ਪਿੰਡ ਚੋਂ, ਉਹਨਾਂ ਨੇ ਜ਼ਮੀਨਾਂ ਨਾਂ ਕਰਾਈਆਂ। ਕਿਉਂਕਿ ਇੱਥੇ ਉਗਰਾਹਾਂ ਜਥੇਬੰਦੀ ਨੇ ਆਪਣਾ ਪਹਿਲਾਂ ਤੋਂ ਲੈ ਕੇ ਪੂਰਾ ਸਟੈਂਡ ਸੀ ਇੱਥੇ ਵੀ ਜ਼ਮੀਨਾਂ ਨਹੀਂ ਕਿਤੇ ਜਾਣ ਦਿੰਦੇ। ਉਦੋਂ ਵੀ ਭਰਾਵੋ ਸਾਡੇ ਬਲਾਕ ਦੇ ਆਗੂ ਗੁਲਾਬ ਸਿੰਘ ਜਿਉਂਦ, ਉਹਨਾਂ ਦੇ ਫੈਰ ਵੱਜੇ ਤੇ ਨਾਲ ਜਿਹੜੇ ਹੋਰ ਸਾਡੇ ਨੌ ਸਾਥੀਆਂ ਦੇ ਗੋਲੀਆਂ ਵੱਜੀਆਂ, ਉਹਨਾਂ ਦੇ ਵੀ ਲਗਾਤਾਰ ਕੋਰਟ ਦੇ ਵਿੱਚ ਕੇਸ ਚੱਲੀ ਜਾਂਦੇ ਆ, ਪਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਪਾਈ ਇੱਥੋਂ ਦੇ ਪ੍ਰਸ਼ਾਸਨ ਨੇ। ਇੱਥੋਂ ਦਾ ਉਲਟਾ ਜਿਹੜਾ ਡਿਪਟੀ ਸੀ ਫੂਲ ਵਾਲਾ, ਉਹਨੇ ਇਨਕੁਆਰੀ ਕੀਤੀ ਅਕੇ ਜੀ ਇਹ ਤਾਂ ਬੇਦੋਸ਼ੇ ਆ, ਉਹਨਾਂ ਨੂੰ ਇਨਕੁਆਰੀ 'ਚ ਬਾਹਰ ਕੱਢਿਆ। ਪਰ ਭਰਾਵੋ ਅਸੀਂ ਉੱਥੇ ਧਰਨਾ ਲਾਇਆ ਲਗਾਤਾਰ ਨੌ ਮਹੀਨੇ। ਡਿਪਟੀ ਸੀ ਜਿਹੜਾ ਕੰਧ ਭੰਨ ਕੇ ਥਾਣੇ ਦੀ ਪਿੱਛੇ ਦੀ ਲੰਘਿਆ, ਪਰ ਉਹਨੂੰ ਪੁੱਛਿਆ ਜਦੋਂ ਕੋਈ ਸਵਾਲ ਨਹੀਂ ਆਇਆ, ਕਿਉਂਕਿ ਉਹਨੂੰ ਭਰਾਵੋ ਹੱਡ ਚੜ੍ਹ ਚੁੱਕਿਆ ਸੀ, ਉਹਨੂੰ ਪੈਸੇ ਮੋਟੇ ਮਿਲ ਚੁੱਕੇ ਸੀ, ਉਹ ਇਹਨਾਂ ਨੂੰ ਬਚਾਉਣ ਦੀ ਮਦਦ ਕਰ ਰਿਹਾ ਸੀ। ਪਰ ਨੌ ਮਹੀਨਿਆਂ ਬਾਅਦ ਉਹੀ ਧਰਨਾ ਜਿਹੜਾ ਲਗਾਤਾਰ ਚੱਲਿਆ ਉਗਰਾਹਾਂ ਜਥੇਬੰਦੀ ਦੀ ਅਗਵਾਈ 'ਚ, ਉਦੋਂ ਭਰਾਵੋ ਪੂਰੇ ਨਗਰ ਨੇ ਸਾਥ ਦਿੱਤਾ ਤੇ ਸਾਡਾ ਧਰਨਾ ਜਿਹੜਾ ਲਗਾਤਾਰ ਚੱਲਿਆ। ਹੁਣ ਜਿਹੜੇ ਕਿੱਲਾਬੰਦੀ ਦਾ ਕੇਸ ਪਾਉਣ ਵਾਸਤੇ, ਮੁਰੱਬਾਬੰਦੀ ਦਾ ਕੇਸ ਪਾਉਣ ਵਾਸਤੇ, ਕਿਉਂਕਿ ਭਰਾਵੋ ਉਹ ਤਿੰਨ ਕੁ ਸਰਦਾਰ ਹੀ ਆ, ਤਿੰਨ ਕੁ ਉਹਨਾਂ ਨੇ ਕੋਰਟ 'ਚ ਕੀਤਾ, ਹਵਾਲਾ ਦਿੱਤਾ ਵੀ ਅਸੀਂ ਇੱਥੋਂ ਵੀ ਜਿੱਤੇ ਆ, ਇੱਥੋਂ ਵੀ ਜਿੱਤੇ ਆ, ਵੀ ਆਹ ਜਿਹੜਾ ਪ੍ਰੋਸੈਸ ਆ ਇਹ ਕਰਕੇ ਸਾਡੀਆਂ ਜ਼ਮੀਨਾਂ ਅਲੱਗ ਕੱਢੀਆਂ ਜਾਣ, ਕਿਉਂਕਿ ਆਪਣਾ ਦਿੱਲੀ ਘੋਲ ਚੱਲਦਾ ਸੀ ਉਦੋਂ। ਉਦੋਂ ਬਾਅਦ ਇਹ ਜਿਹੜਾ ਪਾਰਟੀ ਬਣਾਏ ਗਏ ਤਹਿਸੀਲਦਾਰ ਤੇ ਇੱਥੋਂ ਡੀਸੀ ਤੇ ਐਸਐਸਪੀ, ਇਹਨਾਂ ਤਿੰਨਾਂ ਦੇ ਵਿਰੁੱਧ ਇਹ ਕੇਸ ਚੱਲਦਾ ਸੀ ਵੀ ਜਦੋਂ ਅਸੀਂ ਕੋਰਟਾਂ ਜਿੱਤ ਗਏ ਵੀ ਸਾਨੂੰ ਜ਼ਮੀਨਾਂ ਤੇ ਕਬਜ਼ਾ ਲੈ ਕੇ ਦਿੱਤਾ ਜਾਵੇ। ਕਿਉਂਕਿ ਭਰਾਵੋ ਤੁਸੀਂ ਦੇਖਿਆ ਹੀ ਆ, ਉਹ ਵੀਹ ਤਰੀਕ ਨੂੰ ਵੀ ਚੜ੍ਹ ਕੇ ਆਏ ਪ੍ਰਸ਼ਾਸਨ, ਉਹਦੇ ਵੀ ਭਰਾਵੋ ਜਾਬਤੇ 'ਚ ਰਹਿ ਕੇ ਲੋਕਾਂ ਨੇ ਮੋੜਿਆ। ਉਸ ਤੋਂ ਬਾਅਦ ਲਗਾਤਾਰ ਤੁਸੀਂ ਦੇਖਦੇ ਹੀ ਰਹੇ ਹੋ ਕਿਵੇਂ ਸਾਡੇ ਨੌਜਵਾਨਾਂ ਤੇ ਲਾਠੀ ਚਾਰਜ ਕੀਤਾ, ਛੱਲੀ ਵਾਂਗੂ ਕੁੱਟੇ, ਉਲਟੇ ਭਰਾਵੋ ਪਰਚੇ ਵੀ ਸਾਡੇ ਤੇ ਪਾਏ ਵੀ ਇਹ ਝੰਡਾ ਸਿੰਘ ਜੇਠੂਕੇ ਤੇ ਜੋਗਿੰਦਰ ਸਿੰਘ ਉਗਰਾਹਾਂ ਤੇ ਕੁਝ ਸਾਡੇ ਪਿੰਡ ਦੇ ਜਿੰਨੇ ਆਗੂ ਆ ਤੇ ਜਾਂ ਬਲਾਕ ਟੀਮ ਦੇ ਵਿੱਚ। ਕਿਉਂਕਿ ਭਰਾਵੋ ਇਹ ਮਸਲਾ ਆਪਾਂ ਦੇਖੀਏ, ਇਹਦੀ ਜੜ ਕਿਹੜੇ ਆ? ਇਹਦੀ ਜੜ ਭਰਾਵੋ ਇੱਥੋਂ ਦੇ ਜਿਹੜੇ ਸਰਦਾਰ ਆ, ਉਹਨਾਂ ਨੇ ਸਾਰਾ ਕੁਝ ਕਰਾਇਆ। ਪਰ ਸਾਡੇ ਅਸੀਂ ਤਾਂ ਧੰਨਵਾਦ ਕਰਦੇ ਆ, ਜੇ ਅੱਜ ਭਰਾਵੋ ਉਗਰਾਹਾਂ ਜਥੇਬੰਦੀ ਇੱਥੇ ਪਿੰਡ 'ਚ ਨਾ ਹੁੰਦੀ ਤਾਂ ਇਹਨਾਂ ਨੇ ਜੇਲ੍ਹਾਂ 'ਚ ਵੀ ਸੁੱਟਣਾ ਸੀ, ਇਹਨਾਂ ਨੇ ਜ਼ਮੀਨਾਂ ਤੇ ਕਬਜ਼ੇ ਵੀ ਲੈਣੇ ਸੀ। ਪਰ ਜਦੋਂ ਇਹ ਪਤਾ ਲੱਗਿਆ ਜਥੇਬੰਦੀ ਨੂੰ ਵੀ ਜਿਉਂਦ ਪਿੰਡ ਦੀ ਗੱਲ ਨਹੀਂ, ਸੱਤ ਸੌ ਚੁਤਾਲੀ ਪਿੰਡ ਹੋਰ ਵੀ ਨੇ ਜਿਹੜੇ ਇੱਥੇ ਦੀ ਬਣਾਈ ਆ। ਜਿਵੇਂ ਭਰਾਵੋ ਇਹ ਰੌਲਾ ਹਰ ਇੱਕ ਪਿੰਡਾਂ 'ਚ ਆ, ਅੱਡੋ ਅੱਡ ਪਿੰਡ 'ਚ ਆ, ਮੁਕਤਸਰ ਬੰਨੀ ਲਾ ਲਓ, ਭਦੌੜ ਲਾ ਲਓ, ਇਹ ਪੂਰੇ ਪਿੰਡ ਆ ਵੀ ਬੇਜ਼ਮੀਨੇ ਕਿਸਾਨ ਇਹਨਾਂ ਨੂੰ ਸਰਕਾਰ ਲਤਾੜਨਾ ਚਾਹੁੰਦੀ ਆ। ਪਰ ਇਧਰੋਂ ਭਰਾਵੋ ਜਥੇਬੰਦੀ ਨੇ ਪੂਰਾ ਸਾਥ ਦਿੱਤਾ ਤੇ ਜਿਹੜਾ ਸੂਬੇ ਭਰ ਦਾ ਧਰਨਾ ਆਪਣਾ ਉਹ ਬਣ ਚੁੱਕਿਆ। ਕਿਉਂਕਿ ਪਹਿਲਾਂ ਇਹ ਆਪਣੇ ਆਗੂਆਂ ਦਾ ਤਜਰਬਾ ਖਾਸਾ ਵੱਡਾ ਵੀ ਪਹਿਲਾਂ ਉਹਨਾਂ ਨੇ ਡੀਸੀ ਨਾਲ ਵੀ ਬੈਠਕ ਕੀਤੀ ਵੀ ਉਹਨਾਂ ਨੂੰ ਕਿਹਾ ਕੰਮ ਰੋਕਿਆ ਜਾਵੇ। ਅਸੀਂ ਡੀਸੀ ਸਾਹਿਬ ਕੋਲੇ ਗਏ ਮਿਲਣ, ਨਾਲ ਸਾਡੇ ਜ਼ਿਲ੍ਹੇ ਦੇ ਆਗੂ ਸੰਗਾਰਾ ਸਿੰਘ ਮਾਨ, ਉਹਨਾਂ ਨੇ ਕਿਹਾ ਵੀ ਇਹ ਤੁਸੀਂ ਕਿਸਾਨਾਂ ਨਾਲ ਧੱਕਾ ਕਰ ਰਹੇ ਹੋ, ਵੀ ਇਹ ਧੱਕਾ ਤੁਹਾਡਾ ਮਾੜਾ ਗਾ, ਤੁਸੀਂ ਇਹ ਕੰਮ ਤੋਂ ਬਾਜ਼ ਆ ਜਾਓ। ਪਰ ਭਰਾਵੋ, ਡੀਸੀ ਦੀ ਉੱਤੇ ਵਾਰਡਿੰਗ ਕੀ ਸੀ? ਕਹਿੰਦਾ ਇੱਥੇ ਕੁਛ ਮਰਜ਼ੀ ਹੋ ਜੇ, ਮੈਂ ਇਹ ਕੰਮ ਕਰੂੰਗਾ। ਉੱਥੇ ਪੂਰੀ ਦਲੀਲ ਨਾਲ ਕਿਹਾ, ਫੇਰ ਵੀ ਕਿਹਾ, ਫੇਰ ਕਹਿੰਦਾ ਤੁਹਾਡੀਆਂ ਜ਼ਮੀਨਾਂ ਦੀ ਕੀਮਤ ਬਾਜੂ ਜਦੋਂ ਨਕਸ਼ੇ 'ਚ ਹੋ ਗਈ। ਸਾਡੇ ਭਰਾਵੋ ਵੀ ਸੌ ਘਰ ਇਹ ਜਾ ਜਿਹੜੀ ਆਪਦੀ ਜ਼ਮੀਨ ਸੀ, ਕੁਛ ਤੰਗੀਆਂ ਕਰਕੇ, ਕੁਛ ਮਾੜੀ ਸਰਕਾਰ ਦੀਆਂ ਨੀਤੀਆਂ ਕਰਕੇ ਉਹ ਵੇਚ ਚੁੱਕਿਆ, ਸਿਰਫ ਦਿਹਾੜੀ ਤੇ ਰੋਟੀ ਖਾਂਦੇ ਆ। ਪਰ ਦੋ ਸੌ ਘਰ ਨੂੰ ਜੇ ਕੋਈ ਐ ਚੱਕ ਕੇ ਕਹਿ ਦੇ ਵੀ ਬਾਲ ਵਾਂਗੂ ਜਾਂ ਮੱਖੀ ਵਾਂਗੂ ਆਪਾਂ ਚੱਕ ਕੇ ਬਾਹਰ ਧਰ ਦਿਆਂਗੇ, ਉੱਥੇ ਪ੍ਰਧਾਨ ਜੀ ਨੇ ਕਿਹਾ ਇਹ ਗੱਲ ਨਹੀਂ ਬਣਨੀ, ਤੁਸੀਂ ਵਿਚਾਰੋ, ਮਾੜਾ ਮੋਟਾ ਕੋਈ ਵਿਚਾਲੜਾ ਹੱਲ ਕੱਢੋ। ਡੀਸੀ ਕਿੱਥੇ ਮੰਨਦਾ ਸੀ, ਕਹਿੰਦਾ ਮੈਂ ਤਾਂ ਜੀ ਫਿਰ ਪੂਰੇ ਲਾਅ ਐਂਡ ਆਰਡਰ ਦੀ ਸਥਿਤੀ ਸਾਨੂੰ ਪਾਲਣਾ ਕਰਨੀ ਪੈਂਦੀ ਆ। ਡੀਆਈਜੀ ਪੂਰੇ ਪੰਜਾਬ ਦੀ ਪੁਲਿਸ ਜਿਉਂਦਾ ਤੇ ਚੜਾ ਕੇ ਅਸੀਂ ਤਾਂ ਆਪਦਾ ਕੰਮ ਕਰਾਂਗੇ। ਇਹ ਭਰਾਵੋ ਇਧਰੋਂ ਆਪਣੇ ਆਗੂਆਂ ਨੂੰ ਵੀ ਪਤਾ ਲੱਗਿਆ, ਕਿਉਂਕਿ ਸਮਝਦਾਰ ਆ ਵੀ ਰੌਲਾ ਜਿਹੜਾ ਵੱਡਾ ਵੀ ਵੀ ਇੱਥੇ ਜਿਉਂ ਦਾ ਇਕੱਲੇ ਦਾ ਰੌਲਾ ਨਹੀਂ, ਸੱਤ ਸੌ ਚੁਤਾਲੀ ਪਿੰਡਾਂ ਦਾ ਰੌਲਾ। ਫਿਰ ਇੱਥੇ ਸੂਬੇ ਦਾ ਬਣਿਆ ਪ੍ਰੋਗਰਾਮ ਆ ਤੇ ਸਾਡੇ ਆਗੂ ਆਏ, ਪਰ ਬਹੁਤ ਭਰਾਵੋ ਸਮਝਦਾਰੀ ਦੇ ਨਾਲ ਚੱਲਦੇ ਸੀ। ਪਰ ਜਦੋਂ ਤੁਹਾਡੇ ਲੋਕਾਂ ਦਾ ਇਕੱਠ ਹੋ ਜਾਂਦਾ, ਕਿਉਂਕਿ ਹੁਣ ਇਹਨਾਂ ਨੇ ਡੀਸੀ ਨੇ ਤੀਹ ਤਰੀਕ ਨੂੰ ਕੋਰਟ ਦੇ ਵਿੱਚ ਜਵਾਬ ਦੇਣਾ ਸੀ ਵੀ ਕਿੱਥੇ ਇਹ ਘਾਟ ਰਹਿ ਗਈ, ਕਿੰਨਾ ਕੁ ਕੰਮ ਆ, ਕੰਮ ਪੂਰਾ ਕਿਉਂ ਨਹੀਂ ਕਰ ਰਹੇ। ਉਹੀ ਭਰਾਵੋ ਡੀਸੀ ਨੂੰ ਆਪਦੇ ਮੂੰਹ ਦੀ ਖਾਣੀ ਪੈ ਗਈ। ਉਹੀ ਜਾ ਕੇ ਕੱਲ ਤੀਹ ਤਰੀਕ ਸੀਗੀ, ਕਿਉਂਕਿ ਬੱਤੀ ਨੰਬਰ ਬੈਂਚ ਹੈ ਜਿਹੜਾ ਹਾਈ ਕੋਰਟ ਦਾ, ਉਹਦੇ ਵਿੱਚ ਇੱਕ ਸੌ ਛਪੰਜਾ ਨੰਬਰ ਆਪਣਾ ਕੇਸ ਸੀ, ਤਰੀਕ ਕੱਲ ਪੈਣੀ ਸੀ। ਪਰ ਉਹੀ ਭਰਾਵੋ ਜਦੋਂ ਲੋਕਾਂ ਦਾ ਏਕਾ ਹੋ ਜਾਂਦਾ, ਉਹੀ ਤਰੀਕ ਚੱਕ ਕੇ ਬਾਰਾਂ ਤਰੀਕ ਤੀਜਾ ਮਹੀਨਾ ਉਹਦੇ 'ਚ ਬਦਲਤੀ। ਕਹਿੰਦੇ ਜੀ ਕੋਰਟ ਕੋਲੇ ਸਮਾਂ ਨਹੀਂ ਸੀ ਵੀ ਅੱਗੇ ਤਰੀਕ ਪਾਤੀ। ਇਹ ਭਰਾਵੋ ਵੱਡੀ ਜਥੇਬੰਦੀ ਦੀ ਜਿਹੜੀ ਸਮਝਦਾਰੀ ਆ ਤੇ ਵੱਡੀ ਜੋ ਕਿ ਭਰਾਵੋ ਲਗਾਤਾਰ ਤਜਰਬਿਆਂ ਚੋਂ ਨਿਕਲੀ ਜਥੇਬੰਦੀ ਉਗਰਾਹਾਂ ਤੇ ਸਾਡੇ ਲਾ ਛੋਟੇ ਆਗੂ ਤੋਂ ਲੈ ਕੇ ਪਿੰਡ ਇਕਾਈ ਤੋਂ ਲੈ ਕੇ ਸੂਬੇ ਆਗੂ ਤੱਕ ਪੂਰੀ ਸਮਝਦਾਰੀ ਦੇ ਨਾਲ ਜਿਵੇਂ ਕੇਸ ਦੇ ਵਿੱਚ ਲਗਾਤਾਰ ਆ ਰਹੇ ਆ, ਅਸੀਂ ਉਹਨਾਂ ਦਾ ਵੀ ਪਿੰਡ ਬੰਨਿਓ ਤੇ ਪਿੰਡ ਇਕਾਈ ਬੰਨਿਓ, ਕਿਉਂਕਿ ਭਰਾਵੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਹੜਾ ਕੇਸ ਆ ਉਹ ਭਰਾਵੋ ਸਾਨੂੰ ਪ੍ਰਧਾਨ ਜੀ ਨੇ, ਝੰਡਾ ਜੀ ਨੇ ਕਹਿਤਾ ਸੀ ਵੀ ਇਹ ਲੰਬਾ ਚੱਲਣਾ, ਉਹ ਕੋਈ ਸ਼ੱਕ ਨਹੀਂ। ਤਿੰਨ ਮਹੀਨੇ ਤਰੀਕ ਪਿੱਛੇ ਮਾਰੀ, ਇਹ ਤੋਂ ਬਾਅਦ ਹੋਰ ਮਾਰਨਗੇ, ਕੀ ਕਰਨਗੇ। ਇੱਥੋਂ ਤੱਕ ਜਿਹੜਾ ਇਹ ਪਿੰਡ ਜਿਉਣ ਦਾ ਰੌਲਾ, ਉਹਦੇ ਚੋਂ ਮੈਂ ਦੱਸਣਾ ਚਾਹੁੰਦਾ, ਜਿਹੜੇ ਸਾਡੇ ਸਮਝੌਤਾ ਹੋਇਆ ਜਥੇਬੰਦੀ ਦਾ, ਝੰਡਾ ਸਿੰਘ ਜੇਠੂਕੇ ਕਰਾ ਕੇ ਗਏ ਸੀ, ਦੋ ਲੱਖ ਰੁਪਈਆ ਕਿੱਲਾ ਜਿਹੜਾ ਸਮਝੌਤਾ ਹੋਇਆ ਸੀ, ਉਹਦੇ 'ਚ ਭਰਾਵੋ ਸਾਨੂੰ ਦਸ ਪੰਦਰਾਂ ਘਰ ਸਰਦਾਰਾਂ ਦੇ ਸੀ ਜਿਹੜੇ ਉਹਨਾਂ ਨੇ ਖੁਸ਼ ਹੋ ਕੇ ਕਰਾਈ। ਕਹਿੰਦੇ ਅਸੀਂ ਪਿੰਡ 'ਚ ਭਾਈਚਾਰਕ ਸਾਂਝ ਰੱਖਣੀ ਚਾਹੁੰਦੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਪਰ ਇੱਥੇ ਭਰਾਵੋ ਤਿੰਨ ਕੁ ਜਾਣੇ ਆ ਜਿਹੜੇ ਪਿੰਡ ਦਾ ਮਾਹੌਲ ਵੀ ਖਰਾਬ ਕਰਨਾ ਚਾਹੁੰਦੇ ਆ ਤੇ ਪਿੰਡ ਦੇ ਵਿੱਚ ਲਗਾਤਾਰ ਹੈ ਜਾਂ ਹਰਕਤਾਂ ਕਰਦੇ ਆ। ਇਸੇ ਕਰਕੇ ਭਰਾਵੋ ਜਿਹੜੀ ਹੁਣ ਤਰੀਕ ਆ ਉਹ ਤੀਜੇ ਮਹੀਨੇ ਦੀ ਬਾਰਾਂ ਤੇ ਦੋ ਹਜ਼ਾਰ ਪੱਚੀ ਚ ਪੈਣੀ ਆ। ਤੇ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਹਾਂਜੀ, ਇਹ ਸਨ ਜੀ ਸਾਥੀ।